ਲੈ ਵੀ ਪੰਜਾਬੀਓ, ਪ੍ਰਵਾਸੀ ਇੱਕ ਗੱਲ ਕਹਿੰਦੇ ਆ, ਕਹਿੰਦੇ ਪੰਜਾਬ ਦੇ ਸੜਕਾਂ ਦੇ ਪੈਸੇ ਆ। ਸੜਕਾਂ ਦੇ ਪੈਸੇ ਕਿਵੇਂ ਆ? ਦੇਖ ਬਾਈ, ਗੋਬਿੰਦਪੁਰੇ ਤੋਂ ਆ ਬਾਈ ਇਹ, ਜ਼ਿਲ੍ਹਾ ਬਠਿੰਡਾ, ਪਿੰਡ ਗੋਬਿੰਦਪੁਰਾ, ਬੀਬੀਆ ਚੌਂਕ ਵੱਜਦਾ, ਉੱਥੇ ਖੜਿਆ ਬਠਿੰਡੇ ਅਸੀਂ। ਤੇ ਬਾਈ ਰੇਹੜੀ ਲਾਉਂਦਾ ਆ, ਰੇਹੜੀ ਵੀ ਨਹੀਂ, ਐ ਸਬਜ਼ੀ ਲਿਆ ਕੇ ਰੱਖਦਾ, ਪੱਲੀ ਵਿਛਾਉਂਦਾ ਲਿਆ ਕੇ।
ਲੈ ਕੇ
ਕੈ ਵਜੇ ਆਉਣਾ ਬਾਈ?
ਚਾਰ ਵਜੇ,
ਚਾਰ ਵਜੇ ਆਉਂਦਾ। ਵਾਪਸੀ ਕੈ ਵਜੇ ਦੀ?
ਸਾਢੇ ਸੱਤ ਵਜੇ, ਸੱਤ ਵਜੇ।
ਸਾਢੇ ਸੱਤ ਵਜੇ। ਚਾਰ ਵਜੇ ਆ ਕੇ ਸਾਢੇ ਸੱਤ ਘਰੇ ਵਾਪਸ ਮੁੜ ਜਾਂਦੇ ਤੇ ਪੰਜ ਹਜ਼ਾਰ ਰੁਪਿਆ ਰੋਜ਼ ਇੱਥੋਂ ਵੱਟ ਕੇ ਲੈ ਜਾਂਦਾ। ਤੇ ਸਾਡੇ ਲੋਕ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ। ਉਹ ਲੱਸੀ ਵੀ ਆ ਨਾਲ, ਆ ਲੱਸੀ ਵੀ ਦਿਖਾ। ਆ ਲੱਸੀ ਬਾਈ, ਲੱਸੀ ਘਰ ਦੀ ਲੱਸੀ ਬਣਾ ਕੇ ਲਿਆਉਂਦਾ ਬਾਈ, ਹਨਾ? ਤੀਹ ਰੁਪਈਆਂ ਦਾ ਪੈਕਟ। ਕੰਮ ਤਾਂ ਪੰਜਾਬ 'ਚ ਬਹੁਤ ਆ, ਪਰ ਅਸੀਂ ਸ਼ਰਮ ਮੰਨਣ ਲੱਗ ਗਏ, ਕੰਮ ਦੀ ਸ਼ਰਮ ਮੰਨਣ ਲੱਗ ਗਏ, ਉਹ ਨੰਗੇ ਹੋ ਕੇ ਰੀਲਾਂ ਬਣਾ ਕੇ ਨੱਚਣ ਲੱਗ ਗਏ।
ਸੰਗ ਮਾਨ ਸੰਗ ਮੰਨਦੇ ਲੋਕ
ਉਧਰ ਅਸੀਂ ਸ਼ਰਮਾਂ ਚੱਕਤੀਆਂ, ਚੱਕਦੇ ਪੱਲੇ, ਹਾਂ ਕੰਮ ਦੀ ਮੰਨਦੇ ਆ।
ਕੰਮ ਦੀ ਕੰਮ ਦੀ ਮੰਨਦੇ ਆ।
ਉਧਰ ਅੱਧੇ ਕੱਪੜੇ ਪਾ ਕੇ ਅਸੀਂ ਨੱਚਣ ਲੱਗ ਗਏ ਰੀਲਾਂ ਬਣਾ ਕੇ। ਸੋ ਕੰਮ ਦੀ ਕੋਈ ਸ਼ਰਮ ਨਹੀਂ, ਮੁੜਿਆ ਉਹ। ਇਹ ਸਾਡੇ ਹੱਥਾਂ ਦੀ ਮਿਹਨਤ ਆ, ਕਿਰਤ ਆ। ਜ਼ਿਮੀਂਦਾਰ ਸਾਡਾ ਭਰਾ ਆਪਦੇ ਘਰੇ ਮਿਹਨਤ ਕਰਕੇ ਚਾਰਾਂ ਘੰਟਿਆਂ ਦੇ ਵਿੱਚ ਪੰਜ ਹਜ਼ਾਰ ਰੁਪਏ ਜੇਬ 'ਚ ਪਾ ਕੇ ਲਿਜਾਂਦਾ। ਕੋਈ ਰੋਗ ਨਹੀਂ, ਤੰਦਰੁਸਤ ਆ, ਸਿਹਤਮੰਦ ਆ ਤੇ ਨਾਲੇ ਆਰਗੈਨਿਕ ਇੱਥੇ ਸਰਦਾਰ ਹੀ ਹੱਥੋਂ ਹੱਥੀ ਲੈ ਕੇ ਜਾਂਦੇ ਆ। ਆ ਜਿੰਨਾ ਸ਼ਹਿਰ ਦੇ ਸੇਠ ਆ ਬਾਣਗੇ।
ਨਾਲੇ ਜਵਾਕ ਕੱਲਾ ਛੱਡ ਭੱਜਦੇ ਬਈ, ਆਪਦੇ ਕੰਮ ਖੇਤ ਦੇ ਦਾ ਕੰਮ ਕਰਦੇ ਆ ਨਾ।
ਹਾਂ ਹਾਂ, ਦੇ ਸੁਨੇਹਾ ਪੰਜਾਬੀਆਂ ਨੂੰ ਵੀ ਬਾਹਰ ਬੂਰ ਕੁਛ ਨਹੀਂ ਰੱਖਿਆ।
ਆਪਾਂ ਦੇ ਆਪਾਂ ਤਾਂ ਵੀਹ ਸਾਲ ਹੋਏ ਕੰਮ ਕਰਦੇ, ਅਸੀਂ ਵੀ ਨਹੀਂ ਰਹੀ ਜਾਂਦੇ ਆਪਾਂ ਤਾਂ। ਵੀ ਆਪਦਾ ਕੰਮ ਕਰੋ ਭਾਈ, ਆਪ ਬਾਹਰ ਫਰੀ ਕੁਝ ਨਹੀਂ ਰੱਖਿਆ ਬਈ ਬਾਹਰ, ਧੱਕੇ ਹੀ ਆ ਬਾਹਰ ਤਾਂ।
ਸਹੀ ਗੱਲ ਆ, ਹੱਥੀਂ ਹੱਥੀਂ ਕਿਰਤ ਦਾ ਬਾਈ ਕੋਈ ਰੀਸ ਨਹੀਂ ਇਸ ਕੰਮ ਦੀ ਬਾਈ।